ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਟੌਪ ਕੁਆਲਿਟੀ ਦੀਆਂ ਪੰਜ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚ ਤੁਹਾਨੂੰ ਚਾਰ ਤਾਂ ਦਿਖਾ ਦਿਆਂਗੇ ਬਈ HF ਦੇ ਨਗੀਨੇ ਤੇ ਇੱਕ ਦਿਖਾ ਦਿਆਂਗੇ ਜਰਸੀ ਦਾ। ਤੇ ਜਿਹੜੀ ਆਪਾਂ ਬਈ ਵੀਡੀਓ ਬਣਾ ਰਹੇ ਹਾਂ, ਸੰਧੂ ਡੇਅਰੀ ਫਾਰਮ ਚੋਂ ਬਣਾ ਰਹੇ ਹਾਂ, ਬਾਈ ਧਰਮਿੰਦਰ ਦੇ ਫਾਰਮ ਚੋਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਆਪਣਾ ਸੰਧੂ ਕਲਾਂ ਆ ਗਿਆ ਜੀ ਤੇ ਤਪਾ ਭਦੌੜ ਰੋਡ ਤੇ ਇਹ ਆਪਣਾ ਪਿੰਡ ਆ ਗਿਆ ਜੀ ਮੇਨ।
ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
9352413953 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਧਰਮਿੰਦਰ, ਅੱਜ ਰੇਟ ਕਿਵੇਂ ਦੇ ਰਹਿਣਗੇ?
ਰੇਟ ਬਾਈ ਐ ਮੰਨ ਲਾ ਵੀ ਆਫਰ ਵਾਲੇ ਹੀ ਹੋਣਗੇ।
ਠੀਕ ਆ।
ਹਾਂਜੀ।
ਅੱਜ ਬਾਈ ਕਹਿੰਦਾ ਰੇਟ ਹੋਣਗੇ ਜਿਹੜੇ ਬਾਈ ਆਫਰ ਵਾਲੇ ਹੋਣਗੇ।
ਤੇ ਪੰਜ ਹੀ ਨਗ ਆਪਣੇ ਕੋਲੇ, ਚਾਰ ਵੱਛੀਆਂ ਪਹਿਲੀਆਂ ਖੀਰੀਆਂ ਤੇ ਪੰਜਵੀਂ ਵੱਛੀ ਦੋ ਦੰਦ ਹੋਊ।
ਠੀਕ ਹੈ ਬਾਈ।
ਹਾਂਜੀ, ਜਿਹੜੀ ਗੱਲ ਵੀਡੀਓ 'ਚ ਕਹਿਤੀ ਉਹੀ ਹੋਣੀ ਆ। ਥਣਾਂ ਦੀ ਗਾਰੰਟੀ ਹੋਊ, ਚਾਰ ਚਾਰ ਹੀ ਥਣ ਹੋਣਗੇ, ਨਿਸ਼ਾਨ ਪੰਜਵਾਂ ਕਿਸੇ ਦੇ ਹੋਣਾ ਹੀ ਨਹੀਂ।
ਠੀਕ ਹੈ। ਨਿਸ਼ਾਨ ਬਾਈ ਕਹਿੰਦਾ ਬਾਈ ਪੰਜਵਾਂ ਕਿਸੇ ਦੇ ਨਹੀਂ ਹੋਣਾ। ਪਹਿਲੇ ਨੰਬਰ ਵਾਲੇ ਜਰਸੀ ਦੇ ਨਗੀਨੇ ਤੋਂ ਸ਼ੁਰੂ ਕਰ ਦੇਣਾ। ਕਿੰਨੀ ਕੁ ਉਮਰ ਦਾ ਬੱਚਾ ਬਾਈ?
ਇਹ ਬਾਈ ਐ ਮੰਨ ਕੇ ਚੱਲੋ ਵੀ 10 ਤੋਂ 11 ਕੁ ਮਹੀਨੇ ਏਜ ਆ ਵੱਛੀ ਦੀ।
ਠੀਕ ਹੈ।
ਪਿੱਠ ਪੁੜੇ ਦੀ ਚੌੜਾਈ ਤੇ ਥੱਲੇ ਝੋਲੀ ਝੂਲੀ ਬਹੁਤ ਜ਼ਿਆਦਾ ਚੰਗੀ ਆ।
ਚੰਗਾ ਥਣ ਆ ਗਿਆ ਹਨਾ?
ਹਾਂ।
ਕਿਆ ਬਾਤ ਆ।
ਬਾਕੀ ਬੋਦੀ ਬੂਦੀ, ਫੇਸ ਫੂਸ ਦੇਖ ਤੂੰ ਵੱਛੀ ਦਾ, ਬਹੁਤ ਜ਼ਿਆਦਾ ਚੰਗੀ ਹੈ।
ਬਾਹਲੀ ਚੰਗੀ ਹੈ ਬਾਈ। ਤੇ ਮੁੱਲ ਬਾਈ ਕਹਿੰਦਾ ਬਸ ਐ ਲਾ ਲਓ ਬਾਈ, ਫੋਨ ਲਾਇਓ ਤੇ ਆਪਾਂ ਦੇ ਦਿਆਂਗੇ ਕਿ ਨਹੀਂ ਬਾਈ?
ਨਜਾਇਜ਼। ਬਸ ਐਂ ਜਮਾ ਦੇਣ ਲੈਣ ਵਾਲੇ ਮੁੱਲ ਹੀ ਕਰਾਂਗੇ ਆਪਾਂ, ਕੋਈ ਬਾਹਲਾ ਮੁੱਲ ਨਹੀਂ ਕਰਨਾ।
ਬਾਕੀ ਬੱਚਾ ਬਾਈ ਪਲਿਆ ਸਮਾਂ ਦੇਖ ਸਕਦੇ ਹੋ ਬਾਈ, ਥੋੜਾ ਥੋੜਾ ਸਮਾਂ ਸਾਂਭਣ ਵਾਲੇ ਆ ਨਾ।
ਮੈਂ ਕਿਹਾ ਐ ਮੰਨ ਕੇ ਚੱਲੋ ਬਾਈ ਵੀ ਪਹਿਲਾ ਮਹੀਨਾ ਅਸਲ ਦਾ ਸੰਭਾਈ ਹੋ ਜੇ ਜ਼ਿਆਦੇ ਚੰਗੀਆਂ। ਨਹੀਂ ਪਹਿਲੇ ਮਹੀਨੇ ਦੇ ਲਾਸਟ ਦੇ ਵਿੱਚ ਟੀਕਾ ਲੈ ਲੈਣੀਆਂ, ਨਹੀਂ ਬਸ ਬੰਦਾ ਜਨਵਰੀ 'ਚ ਕੋਈ ਟੀਕਾ ਦਵਾ ਲੇ ਤੇ ਚਾਹੇ ਕੋਈ ਫਰਵਰੀ 'ਚ ਦਵਾ ਲੇ, ਅਗਲੇ ਦੀ ਮਰਜ਼ੀ।
ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ।
ਕੁਆਲਿਟੀ ਬੋਲਦੀ ਹੈਗੀ, ਜਿਵੇਂ ਕਹਿੰਦੇ ਮੂੰਹੋਂ ਆਪਾਂ ਨੂੰ ਕੁਝ ਕਹਿਣ ਦੀ ਲੋੜ ਨਹੀਂ, ਦੰਦੋਂ ਪਿਓਰ ਖੀਰੀ ਹੈਗੀ, ਚਾਰ ਹੀ ਥਣ ਹੈਗੇ, ਫੁੱਲ ਗਾਰੰਟੀ ਉਹ ਚੀਜ਼ ਦੀ ਆਪਣੀ।
ਠੀਕ ਹੈ।
ਬਾਕੀ ਕਰੈਕਟਰ, ਪਿੱਠ ਪੁੜੇ ਦੀ ਚੌੜਾਈ ਚੁੜਾਈ ਬਹੁਤ ਹੈਗੀ, 25-26 ਕਿਲੋ ਵਾਲੀ ਗਾਂ ਦੀ ਵੱਛੀ ਹੈਗੀ ਇਹ।
ਥਣ ਬਾਈ ਕਹਿੰਦਾ ਸਹੀ ਗੱਲ ਆ ਬਾਈ।
ਹਾਂਜੀ।
ਕਰੈਕਟਰ ਚੈੱਕ ਕਰ ਸਕਦੇ ਹੋ ਵੱਛੀ ਦੇ ਸਾਰੇ।
ਸਟਰਕਚਰ ਦੇਖਿਓ। ਤੇ 40 ਇੱਕ 38 ਬੋਲ ਦੀ ਵੱਛੀ ਹੈਗੀ, ਆਪਾਂ ਮਦਰ ਦੀ ਵੀਡੀਓ ਵੀ ਦੇ ਦਾਂਗੇ ਇਹਦੀ।
ਠੀਕ ਹੈ ਬਾਈ।
ਹਾਂਜੀ।
ਬਾਈ ਕਹਿੰਦਾ ਬਾਈ ਮਦਰ ਦੀ ਵੀਡੀਓ ਵੀ ਆਪਣੇ ਕੋਲੇ ਤੇ ਸੀਮਨ ਡਿਟੇਲ ਬਾਈ ਸਾਰਿਆਂ ਦੀ?
ਮੈਂ ਕਿਹਾ ਸਾਰੀਆਂ ਦੀ ਮਿਲੂ ਜੀ A to Z।
ਠੀਕ ਹੈ।
ਹਾਂਜੀ।
ਪ੍ਰੋਪਰ ਬਾਈ ਕਹਿੰਦਾ ਸਾਰੀ ਡਿਟੇਲ ਮਿਲੂਗੀ ਬਾਈ। ਤੇ ਬੱਚੇ ਦਾ ਲੈਗ ਸਕੋਰ ਵਗੈਰਾ ਪੱਧਰ ਪੁੱਧਰ ਚੈੱਕ ਕਰ ਸਕਦੇ ਹੋ ਫੁੱਲ।
ਬਹੁਤ ਜ਼ਿਆਦਾ ਚੰਗੀ ਆ ਜਿੰਨੀ ਕਹਿ ਦਈਏ ਆਪਾਂ।
ਤੇ ਬਾਈ ਧਰਮਿੰਦਰ, ਕੱਲੇ ਕੱਲੇ ਦਾ ਮੁੱਲ ਕੀ ਰਹੂਗਾ?
ਕੱਲੇ ਕੱਲੇ ਦਾ ਮੁੱਲ ਕਰਾਉਣਾ 28,000 ਰੁਪਇਆ ਕਰਾ ਲਓ। ਬਾਜੀ ਚੋਂ ਛੋੜ ਛੱਪਾ ਕਰਨਾ ਉਹ 26,000 ਰੁਪਇਆ ਦਾ।
ਠੀਕ ਹੈ ਬਾਈ।
ਹਾਂ।
ਬਾਈ ਕਹਿੰਦਾ ਜਿਹੜੇ ਚ ਛੋੜ ਛੱਪਾ ਕਰਾਉਣਾ ਉਹ ਚੋਂ ਆਪਾਂ 26,000 ਰੁਪਏ ਦੀ
ਬਸ ਛੋੜ ਹੀ ਕਰਨੀ ਹੈ ਕਿ ਆਪਾਂ ਕੱਲੀ। ਮੁੱਲ ਕਰਾਉਣਾ 28 ਕਰਾ ਲਓ, 30 ਕਰਾ ਲਓ। ਆਮ ਮਾਰਕੀਟ ਦੇ ਵਿੱਚ ਇਹੋ ਜਿਹੇ 30-30 ਹਜ਼ਾਰ ਦੇ ਬੱਚੇ ਵਿਕਦੇ ਆ। ਇੱਕ ਤਾਂ ਅਗਲਾ ਕਹਿੰਦਾ ਵੀ ਆਪਾਂ ਵੀ ਜਿੱਥੇ ਮਰਜ਼ੀ ਘੁੰਮ ਆਵੇ, ਫੇਰ ਮੁੱਲ ਫੋਨ ਤੇ ਕਰਾਂਗੇ। ਆਪਾਂ ਮੁੱਲ ਵੀ ਵੀਡੀਓ 'ਚ ਹੀ ਕਰਤਾ, ਬੰਦਾ ਜਿੱਥੇ ਮਰਜ਼ੀ ਘੁੰਮ ਆਵੇ, ਆਹ ਰੇਟ ਦੇ ਵਿੱਚ ਵੱਛੀਆਂ ਮਿਲ ਜਾਣ ਜੀ।
ਸਹੀ ਗੱਲ ਆ ਬਾਈ।
ਇੰਨੇ ਚੰਗੇ ਬੱਚੇ, ਦੰਦੋਂ ਖੀਰੇ, ਚਾਰ ਚਾਰ ਥਣਾਂ ਦੀ ਗਾਰੰਟੀ ਹੋਊ ਆਪਣੀ।
ਸਹੀ ਗੱਲ ਆ ਬਾਈ, ਟੌਪ ਬਰੀਡ ਬੱਚੇ ਆ ਕਿ ਨਹੀਂ?
ਤੇ ਮੁੱਲ ਵੀ ਜਮਾਂ ਆਪਣੇ ਦੇਣ ਲੈਣ ਵਾਲੇ ਆ। ਜਿਹੜਾ ਕੋਈ ਬੰਦਾ ਪੰਜੇ ਵੱਛੀਆਂ ਇਕੱਠੀਆਂ ਖਰੀਦੂਗਾ, ਮੁੱਲ ਨਹੀਂ ਕਰਨਾ, ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ ਆ 1,30,000 ਰੁਪਏ ਦੇ ਵਿੱਚ।
ਚੱਕੋ ਬਾਈ, 1 ਲੱਖ 30।
ਮੁੱਲ ਕਰਨਾ ਹੋਵੇ ਇਹਨਾਂ ਦਾ, ਆਪਾਂ ਐਵਰੇਜ ਬਣਾ ਲਈਏ ਨਾ, ਮੰਨ ਲਓ ਵੀ 30-30 ਹਜ਼ਾਰ ਦੀ ਐਵਰੇਜ ਬਣਾ ਲਈਏ, 1.5 ਲੱਖ ਬਣਦਾ। ਵਿੱਚੇ ਪੰਜਾਬ ਦਾ ਕਿਰਾਇਆ ਫ੍ਰੀ, 1,30,000, ਸਿਰਫ 26,000 ਰੁਪਏ ਦੇ ਹਿਸਾਬ ਨਾਲ।
ਸਹੀ ਗੱਲ ਆ ਬਾਈ, ਜਮਾ ਖਿੱਚ ਕੇ ਮੁੱਲ ਕਰਤਾ ਬਾਈ ਨੇ। ਬਾਈ ਕਹਿੰਦਾ ਜੇ ਇਕੱਠੀਆਂ ਹੀ ਲੈ ਜਾਓਗੇ, ਕਿਉਂਕਿ
ਆਹ ਜਾਨਵਰ ਤਾਂ ਜਿਵੇਂ ਕਹਿੰਦਾ ਨਗੀਨਾ ਹੀ ਹੈਗਾ, ਕਹਿਣ ਦੀ ਲੋੜ ਨਹੀਂ।
ਨੰਬਰ ਦੇਖੋ, ਝੋਲੀ ਦੇਖੋ।
ਝੋਲੀ ਦੇਖਣ ਵਾਲੀ ਹੈਗੀ। ਅਰਮਾਡਾ ਬੁੱਲ ਦੀ ਵੱਛੀ ਹੈਗੀ ਇਹ। ਪਿੱਠ ਪੁੜੇ ਦੀ ਚੜਾਈ ਚੜੂਈ ਦੇਖ ਤੂੰ ਇਹਦੀ ਪਹਿਲਾਂ।
ਮੈਂ ਕਹਿਣਾ ਜਮਾ
ਕਰੈਕਟਰ ਦੇਖੀ ਤੇ ਬਾਕੀ ਵੱਛੀ ਦੀ ਬੋਦੀ ਬੂਦੀ ਦਿਖਾਵਾਂਗੇ ਆਪਾਂ।
ਨਾਲੇ ਲਮਕਣਾ ਸਰੀਰ ਨਹੀਂ ਕਿ ਨਹੀਂ?
ਮੈਂ ਕਿਹਾ ਛਾਂਟਵੀਂ ਹੈਗੀ ਵੱਛੀ ਦੀ, ਬੋਦੀ ਬੂਦੀ, ਨਾਸਾਂ ਨੂਸਾਂ ਦੇਖ।
ਸਹੀ ਗੱਲ ਆ, ਬਾਹਲਾ ਰੰਗ ਰੂਪ ਪਿਆਰਾ।
ਬਾਹਲਾ ਜ਼ਿਆਦਾ ਚੰਗਾ ਬੱਚਾ ਹੈਗਾ।
ਤੋਰਾ
ਤੋਰਾ ਤਾਰਾ ਦੇਖੀ ਤੂੰ, ਸਟਰਕਚਰ ਦੇਖੀ। ਇਹੋ ਜੀ ਵੱਛੀ ਹੈ ਵੀ ਫਸਟ ਟਾਈਮਰ ਵੱਛੀ, 30-32 ਕਿਲੋ ਦੁੱਧ ਦੇਣ ਵਾਲੀ।
ਬਾਕੀ ਸਟਰਕਚਰ ਆ ਜਿਹੜਾ ਉਹ ਤਾਂ ਵਹਿੜਾਂ ਵਰਗਾ ਕਿ ਨਹੀਂ, ਵੱਡੀਆਂ ਵਰਗਾ?
ਬਾਹਲੀ ਜ਼ਿਆਦਾ ਚੰਗੀ ਹੈਗੀ ਢਾਂਚੇ ਦੀ।
ਤੇ ਬਾਈ ਮਦਰਾਂ ਦਾ ਕੀ ਰਿਕਾਰਡ ਹੈ ਇਹਨਾਂ ਦਾ?
ਐ ਮੰਨ ਕੇ ਚੱਲ ਵੀ ਇੱਕ ਤਾਂ ਅਗਲਾ ਕਹਿੰਦਾ ਵੀ ਖਬਰ ਨਹੀਂ ਉਹੀ ਕਹਿਤਾ ਹੈਗਾ। ਆਪਣੇ ਕੋਲੇ ਪ੍ਰੋਪਰ ਫਾਰਮ ਦੀ ਵੀਡੀਓ ਹੋਗੀ, 35-36 ਕਿਲੋ ਤੋਂ ਪਲੱਸ ਵਾਲੀਆਂ ਵੱਛੀਆਂ ਹੀ ਆ ਸਾਰੀਆਂ।
ਠੀਕ ਹੈ।
ਹਾਂਜੀ।
ਬਾਈ ਕਹਿੰਦਾ ਬਾਈ ਪ੍ਰੋਪਰ ਆਪਣੇ ਕੋਲੇ
ਜਿਹੜੇ ਫਾਰਮ ਚੋਂ ਆਈਆਂ ਨੇਗੀਆਂ, ਆਪਾਂ ਵੀਡੀਓ ਵੀ ਦਿਖਾਈ ਦੇਵਾਂਗੇ, ਚੱਲਦੀ ਵੀਡੀਓ ਚ ਮੋਬਾਈਲ ਹੈਗੀ ਆਪਣੇ ਕੋਲੇ।
ਵੀਡੀਓ ਵੀ ਬਾਈ ਕਹਿੰਦਾ ਆਪਣੇ ਕੋਲੇ ਪ੍ਰੋਪਰ ਹੈਗੀ ਆ ਜਿਹੜੇ ਫਾਰਮ ਚੋਂ ਬਾਈ ਇਹ ਆਈਆਂ।
ਹਾਂਜੀ।
ਤੇ ਮੁੱਲ ਬਾਈ ਨੇ ਬਾਈ ਇਕੱਠੀਆਂ ਦਾ ਵੀ ਕਰਕੇ ਦੱਸਤਾ ਤੁਹਾਨੂੰ। ਬਾਈ ਕਹਿੰਦਾ ਜੇ ਕੱਲੀ ਕੱਲੀ ਲਓਗੇ ਤਾਂ ਉਹੋ ਜਿਹਾ ਮੁੱਲ।
ਬਹੁਤ ਜ਼ਿਆਦਾ ਚੰਗੇ ਬੱਚੇ ਆ। ਬਾਕੀ ਪਿੱਠ ਪੁੜੇ ਦੀ ਚੜਾਈ, ਇਹਦੀਆਂ ਲੱਤਾਂ ਲੁੱਤਾਂ ਦੇਖ, ਜਿਵੇਂ ਕਹਿੰਦੇ ਆ ਲੇਵਾ ਹੁੰਦਾ ਜਦੋਂ ਪਸ਼ੂ ਦੇ ਥੱਲੇ, ਉਦੋਂ ਤਾਂ ਲੱਤਾਂ ਦੂਰ ਹੋਣਗੀਆਂ ਹੀ ਹੋਣਗੀਆਂ। ਹੁਣ ਵੀ ਖੜਨੀ ਦੇਖ ਲਾ ਤੂੰ ਵੱਛੀ ਦੀ।
ਸਹੀ ਗੱਲ ਆ ਬਾਈ, ਲੈ ਖੜਨੇ ਖੜਨੇ ਦਾ ਹੁਣ ਦੇਖ ਸਕਦੇ ਆ, ਬਾਕੀ ਥਣਾਂ ਥੁਣਾਂ ਦਾ।
ਬਾਕੀ ਥਣ ਗੁਲਾਬੀ ਹੈਗੇ, ਇਹ ਨਹੀਂ ਹੈਗਾ ਵੀ ਕੋਈ ਕਾਲੇ ਪੀਲੇ ਜਿਹੇ ਥਣ ਹੈਗੇ। ਬਾਹਲੇ ਜ਼ਿਆਦਾ ਚੰਗੇ ਬੱਚੇ ਆ ਜਿੰਨੇ ਕਹਿ ਦਈਏ ਆਪਾਂ।
ਬਾਈ ਥਣ ਬਹੁਤ ਚੰਗਾ, ਬਾਕੀ ਬੱਚੇ ਵੀ ਬਹੁਤ ਚੰਗੇ ਆ, ਬਰੀਡ ਵਾਲੇ ਬੱਚੇ ਆ। 3 ਨੰਬਰ ਬੱਚਾ ਕਿੰਨੀ ਕੁ ਉਮਰ ਦਾ?
3 ਨੰਬਰ ਬੱਚਾ ਹੈਗਾ, ਇਹ ਵੀ ABS ਦੇ ਅਰਮਾਡਾ ਬੁੱਲ ਦੀ ਵੱਛੀ ਹੈਗੀ। ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਥੱਲੇ ਗੁਲਾਬੀ ਥਣ ਹੈਗੇ।
ਤੇ ਬਾਈ ਮੁੱਲ ਵੀ ਨਾ ਬਾਈ ਨੇ ਬਾਹਲੇ ਵਾਜਬ ਰੱਖਤੇ ਬਾਈ, ਜਮਾ ਲੈਣ ਦੇਣ।
ਮੈਂ ਕਿਹਾ ਜਮਾ ਲੈਣ ਦੇਣ ਵਾਲੇ ਮੁੱਲ ਹੀ ਕਰਤੇ ਆਪਾਂ। ਆਹ ਦਿਖਾ ਦੇ ਵੀਡੀਓ ਫਾਰਮ ਦੀ।
ਲੈ ਬਾਈ, ਜਿਹੜੇ ਫਾਰਮ ਚੋਂ ਆਈਆਂ।
ਆਹ ਫਾਰਮ ਚੋਂ ਵੀਡੀਓ ਬਣੀ ਵੀ ਹੈਗੀ, ਇਸੇ ਫਾਰਮ ਪਰਸੋਂ ਆਪਣਾ ਸੌਦਾ ਹੋਇਆ, ਕੱਲ ਆਈਆਂ। ਅੱਜ ਆਪਾਂ 19 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ।
ਚੱਕੋ ਬਾਈ, ਬਾਈ ਕੋਲੇ ਵੀਡੀਓ ਵੀ ਹੈਗੀ ਆ। ਬਾਕੀ ਪ੍ਰੋਪਰ ਥਣ ਥੁਣ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਤੇ ਬਰੀਡ ਦੇਖੋ ਬੱਚੇ ਦੀ ਪਹਿਲਾਂ ਤਾਂ।
ਮੈਂ ਕਿਹਾ ਬੋਦੀ ਬੂਦੀ ਦਿਖਾ ਦੇ ਵੱਛੀ ਦੀ ਮਾੜੀ।
ਬਾਹਲੀ ਚਮਕ ਆ ਬਾਈ, ਹਨਾ? ਲੈ ਬਾਈ ਦੇਖੋ, ਬਹੁਤ ਡਾਇਮੰਡ ਪੀਸ ਆ ਗਿਆ।
ਨਗੀਨਾ ਪੀਸ ਹੀ ਆ। ਮੰਨ ਲਾ ਉੱਥੋਂ ਆਈਆਂ ਕਰਕੇ ਥੋੜਾ ਜਿਹਾ ਜੱਕਦੀਆਂ ਤੇ ਤੁਰਦੀਆਂ ਵੀ ਥੋੜੀਆਂ ਖੁੱਲ ਕੇ ਜੇ ਘੱਟ ਆ ਗਈਆਂ, ਕਿਉਂਕਿ ਆਪਣਾ ਰੱਸਾ ਪਾਇਆ, ਉੱਥੇ ਖੁੱਲੀਆਂ ਸੀਗੀਆਂ।
ਸਹੀ ਗੱਲ ਆ ਬਾਈ, ਕਿਉਂਕਿ ਖੁੱਲੇ ਦਾ ਫਰਕ ਅੱਡ ਰਹਿੰਦਾ ਗਾ ਜਦੋਂ ਮਤਲਬ ਰੱਸਾ ਪੈ ਜੇ ਥੋੜਾ ਜਿਹਾ ਇਹਨਾਂ ਨੂੰ।
ਸਟਰਕਚਰ ਦੇਖ, ਹਾਈਟ ਦੇਖ, ਖੜਨ ਖੁੜਨ ਦਾ ਢਾਂਚਾ ਦੇਖ ਤੂੰ ਵੱਛੀ ਦਾ।
ਬੜਾ
ਪਿੱਠ ਪੁੜੇ ਦੀ ਪੱਧਰੀ ਜਮਾ ਐਨ ਸਿੱਧੀ। ਬਾਹਲੀ ਜ਼ਿਆਦੇ ਚੰਗੀ ਵੱਛੀ ਹੈ ਜਿਹਨੂੰ ਆਪਾਂ ਕਹਿ ਦਈਏ।
ਬਾਕੀ ਕੁਆਲਿਟੀ
ਵੇਚਣੀ ਹੋਵੇ ਆਪਾਂ ਇਹ ਕੱਲਾ ਬੱਚਾ 30,000 ਰੁਪਏ ਦਾ ਵੇਚ ਦਈਏ, ਪਰ ਮੁੱਲ ਆਪਣਾ ਦੇਣ ਲੈਣ ਵਾਲਾ ਹੀ ਹੈ। ਕੋਈ ਬਾਈ ਇਹ ਨਾ ਮੰਨ ਲਾ ਫੋਨ ਕਰੇ ਵੀ ਬਾਈ ਲੱਖ ਦੀਆਂ ਲੈ ਜਾਂਦੇ, ਇੱਕ 10 ਦੀਆਂ ਲੈ ਜਾਣਾ, ਬਸ ਛੋੜ ਕਰਨੀ ਆਪਾਂ ਜਿਹੜੀ ਆਪਣੀ ਖੁਸ਼ੀ ਦੀ ਹੈਗੀ।
ਚੱਕੋ ਬਾਈ, ਬਾਈ ਕਹਿੰਦਾ ਛੋੜ।
ਕੋਈ ਅਗਲਾ ਕਹਿ ਦੇ ਨਾ ਵੀ ਇਹ ਮੁੱਲ ਜਮੀ ਐ ਜੇ ਕੀਤਾ, ਬਸ ਮੁੱਲ ਦੇਣ ਲੈਣ ਵਾਲਾ ਹੀ ਆਪਣਾ 1,30,000 ਰੁਪਿਆ।
ਸਹੀ ਗੱਲ।
ਬਸ ਜਿਹੜੀ ਡਿਲੀਵਰੀ ਆ ਉਹ ਫ੍ਰੀ ਆਪਣੇ ਵੱਲੋਂ।
ਉਹ ਚਾਹੇ 100 ਕਿਲੋਮੀਟਰ ਹੈ, ਚਾਹੇ 200 ਕਿਲੋਮੀਟਰ ਹੈ।
ਠੀਕ ਹੈ ਬਾਈ।
ਹਾਂਜੀ।
ਬਾਈ ਕਹਿੰਦਾ ਜਿੱਥੇ ਮਰਜ਼ੀ ਮੰਗਾ ਲਿਓ ਬਾਈ, ਡਿਲੀਵਰੀ ਆਪਾਂ ਕਰ ਦਿਆਂਗੇ, ਫ੍ਰੀ ਕਰ ਦਿਆਂਗੇ। ਬਾਕੀ ਨਾ ਬੱਚਿਆਂ ਦੇ ਬਾਈ ਲੈਗ ਸਕੋਰ ਜਾਂ ਇਹਨਾਂ ਦੇ ਖੜਨੀ ਖੁੜਨੀ, ਇਹਨਾਂ ਦੇ ਕੱਦ ਕਾਠ ਨਾ, ਥਣਾ ਥੁਣਾ ਦਾ ਸਾਈਜ਼।
ਮੈਂ ਕਿਹਾ ਹੁਣ ਵੀ ਤੂੰ ਦੇਖ ਲੈ ਪਿੱਛੇ ਖੜ ਕੇ, ਵੱਛੀ ਦੇ ਪਿਛਲੀਆਂ ਲੱਤਾਂ ਦਾ ਤੇ ਅਗਲੀਆਂ ਲੱਤਾਂ ਦਾ ਡਿਫਰੈਂਸ ਕਿੰਨਾ ਕਾ।
ਇਹ ਨਹੀਂ ਹੈਗਾ ਵੀ ਭਿੜਦੀਆਂ।
ਇਹ ਨਹੀਂ ਹੈਗਾ ਵੀ ਭਿੜਦੀਆਂ ਖੁੱਚਾਂ ਆਈਆਂ, ਕਿਉਂਕਿ ਖੁੱਲੀਆਂ ਆਈਆਂ, ਫਾਰਮ 'ਚ ਪਲੀਆਂ ਹੋਈਆਂ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਧਰਮਿੰਦਰ 4 ਨੰਬਰ ਤੇ ਬੱਚਾ, ਇਹ ਤਾਂ ਕਬੂਤਰ ਦਾ ਬੱਚਾ।
ਇਹ ਤਾਂ ਜਿਵੇਂ ਕਹਿੰਦੇ ਨਗੀਨਾ ਹੀ ਆ।
ਨਗੀਨਾ ਆ ਗਿਆ ਹਨਾ। ਪਲੀ ਵੀ ਬਹੁਤ ਆ ਬਾਈ ਹਨਾ।
ਮੈਂ ਕਿਹਾ ਜਾਨ ਜਿੰਦ, ਪਿੱਠ ਪੁੜੇ ਦੀ ਚੌੜਾਈ ਤੇ ਸਟਰਕਚਰ ਦੇਖੀ, ਬਾਕੀ ਝੋਲੀ ਦਾ ਤਾਂ ਜਿਵੇਂ ਕਹਿੰਦਾ ਲੇਖਾ ਹੀ ਕੋਈ ਨਹੀਂ।
ਕਿਆ ਬਾਤ ਆ, ਜਮਾ ਲੇਖਾ ਨਹੀਂ ਹੈ ਨਾ।
ਚਾਰ ਹੀ ਥਣ ਆ। ਪਿੱਠ ਪੁੜੇ ਦੀ ਚੌੜਾਈ ਚੜੂਈ ਬਾਹਲੀ ਜ਼ਿਆਦੇ ਆ। ਬਾਕੀ ਆਹ ਵੱਛੀ ਦਾ ਜਿਵੇਂ ਕਹਿੰਦੇ ਆ ਵੀ ਬਾਹਲਾ ਸਮਾਈ ਨਹੀਂ ਸਮਾਂ ਭਾਲਦੀ, ਇਹਦਾ ਜਿਵੇਂ ਕਹਿੰਦੇ ਜਨਵਰੀ ਜਨਵਰੀ ਚ ਚੜ੍ਹਦੀ ਚ ਟੀਕਾ ਲੈ ਲੈਣਾ ਵੱਛੀ ਨੇ।
ਮੰਨ ਕੇ ਚੱਲੀਏ ਵੀ ਸਮੀਆਂ ਮੈਂ ਪੂਰੀਆਂ।
ਸਮੀਆਂ ਹੋਈਆਂ ਵੱਛੀਆਂ। ਕਰੈਕਟਰ ਦੇਖ, ਖੜਨ ਦਾ ਢੰਗ ਦੇਖ ਤੂੰ ਵੱਛੀਆਂ ਦਾ, ਪਿੱਠ ਪੁੜੇ ਦੀ ਚੌੜਾਈ, ਪਿੱਛੋਂ ਲੱਤਾਂ ਜੋੜ ਕੇ ਨਹੀਂ ਖੜਦਾ ਕੋਈ ਵੀ ਬੱਚਾ ਆਪਣਾ।
ਐ ਜਿਵੇਂ ਘੋੜੀ ਖੜਦੀ ਹੁੰਦੀ ਆ ਨਾ, ਉਵੇਂ ਖੜੀ ਆ ਨਾ।
ਹਾਂ ਹਾਂ ਹਾਂ, ਬਾਹਲੀ ਜ਼ਿਆਦੇ ਚੰਗੀ ਵੱਛੀ ਆ ਜਿੰਨੀ ਕਹਿ ਦਈਏ ਆਪਾਂ।
ਸਹੀ ਗੱਲ ਆ, ਐ ਨਹੀਂ ਹੈਗਾ ਬਈ ਲੱਤਾਂ ਜਿਹੀਆਂ ਕਮਾਲ।
ਫੇਸ ਦੀ ਬਿਊਟੀ ਦੇਖ ਲਾ, ਹੈਮਰ ਬੋਲ ਦੀ ਵੱਛੀ ਹੈਗੀ।
ਠੀਕ ਹੈ ਬਾਈ, ਨਗੀਨਾ ਹੀ ਆ ਬਾਈ।
ਨਗੀਨਾ ਹੀ ਆ ਜਮਾ। ਇੱਕ ਤਾਂ ਅਗਲਾ ਕਹਿ ਦਿੰਦਾ ਖਾਉਣੀ ਵੱਡੀ ਵੱਛੀ ਆ, ਇਹ ਖੀਰੀਆਂ 4 ਨੰਬਰ ਤੱਕ, ਲਾਸਟ ਵਾਲੀ ਆਪਣੀ ਪੰਜਵੀਂ ਦੋਂਦੀ ਹੈ। ਦਿਖਾ ਦੇ।
ਜਮਾ ਓਰੀਜਨਲ ਕੱਚੀ ਖੀਰੀ ਹੈ।
ਜਿਹੜੀ ਗੱਲ ਕਹਿਤੀ ਆਪਣੀ ਉਹੀ ਹੋਊ।
ਜਮਾ ਓਰੀਜਨਲ ਕੱਚੀ ਖੀਰੀ ਆ। ਬੱਚੇ ਦਾ ਤੋਰਾ ਤਾਰਾ ਚੈੱਕ ਕਰ ਸਕਦੇ ਬਾਕੀ।
ਬਾ ਮੁੱਲ ਆਪਣੇ ਦੇਣ ਲੈਣ ਵਾਲੇ, ਕੋਈ ਬੰਦਾ ਦੂਜਾ ਫੋਨ ਨਾ ਕਰੇ ਆਪਾਂ ਨੂੰ ਬਾਈ ਬਣੇ।
ਠੀਕ ਹੈ।
ਹਨਾ।
ਮੁੱਲ ਬਾਈ ਦੇਖੋ ਬਾਈ ਨੇ ਪਹਿਲੇ ਖਿੱਚ ਕੇ ਕਰਤੇ ਹਨਾ।
ਹਾਂ, ਕੱਲੀ ਕੱਲੀ ਦਾ ਕਰਾਉਣਾ ਹੈ। ਹੁਣ ਵੀ ਇਹ ਵੱਛੀ ਕੱਲੀ ਦੇਵਾਂਗੇ 33,000 ਰੁਪਏ ਦੀ।
ਠੀਕ ਹੈ।
ਜਿਹੜੀਆਂ ਅਗਲੀਆਂ ਜਰਸੀ ਨੂੰ ਛੱਡ ਕੇ ਜਿਹੜੀਆਂ ਦੂਜੀਆਂ ਵੱਛੀਆਂ ਉਹ ਦੇਵਾਂਗੇ 30-30,000 ਰੁਪਏ ਦੀਆਂ।
ਠੀਕ ਹੈ।
ਕੱਲੀ ਕੱਲੀ।
ਚੱਕੋ ਬਾਈ, ਜੇ ਤਾਂ ਬਾਈ ਕਹਿੰਦਾ ਕੱਲੀ ਕੱਲੀ ਲਓਗੇ ਤਾਂ ਉਹ ਜਿਹਾ ਹੋ ਜੂ, ਬਾਕੀ ਜੇ ਤੁਸੀਂ ਇਕੱਠੀਆਂ ਲੈ ਲਓਗੇ ਤਾਂ ਉਹ ਜਿਹਾ ਹੋ ਜਾਣਾ, ਕਿਉਂਕਿ
ਇਕੱਠਿਆਂ ਦੇ ਵਿੱਚ ਅਗਲੇ ਨੂੰ ਮੰਨ ਲਓ ਹਰ ਇੱਕ ਬੰਦੇ ਨੂੰ ਜ਼ਿਆਦਾ ਫਾਇਦਾ ਹੈਗਾ ਇਹਦੇ 'ਚ।
ਸਹੀ।
ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ। ਬਾਕੀ ਝੋਲੀ ਝੂਲੀ ਦਿਖਾ ਦੇ ਮਾੜੀ ਜੀ ਨੇੜੇ।
ਬਾਹਲੀ ਚੰਗੀ ਝੋਲੀ ਹੈ।
ਬਾਹਲੀ ਜ਼ਿਆਦਾ ਚੰਗੀ ਝੋਲੀ ਹੈ ਜਿੰਨੀ ਕਹਿ ਦਈਏ ਆਪਾਂ।
ਥਣ ਦੇਖੋ ਯਾਰ, ਮੈਂ ਕਹਿਣਾ
ਗੁਲਾਬੀ ਥਣ ਹੈ।
ਗੁਲਾਬੀ ਥਣ ਮਿਲ ਜਾਣਗੇ।
ਆਮ ਗੱਭਣ ਵੱਛੀ ਥੱਲੇ ਹੁੰਦਾ 3-4 ਮਹੀਨੇ ਜਿਹੜੀ ਗੱਭਣ ਇੰਨਾ ਕੁ ਹੁੰਦਾ।
ਸਹੀ ਗੱਲ ਆ ਬਾਈ।
ਆ ਗਈ ਵੱਛੀ ਦੋ ਦੰਦ।
5 ਨੰਬਰ ਤੇ ਹਨਾ।
ਹਾਂਜੀ, ਹਾਈਟ ਫੁੱਲ ਆ ਗਈ ਤੇ ਥਣਾਂ ਦੀ ਥੱਲੋਂ ਸਾਫ਼ ਆ ਗਈ, ਚਾਰ ਥਣ ਹੋਣਗੇ।
ਠੀਕ ਹੈ ਬਾਈ।
ਤੇ ਮੁੱਲ ਨਹੀਂ ਕਰਨਾ ਆਪਾਂ।
ਬਾਈ ਝੋਲੀ ਬੜੀ ਚੰਗੀ ਆ ਧਰਮਿੰਦਰ।
ਇਹਦੇ ਜਿਵੇਂ ਕਹਿੰਦੇ ਮਗਰਲੇ ਥਣ ਵੀ ਲੁਕਦੇ ਆ ਝੋਲੀ 'ਚ।
ਲੁਕਦੇ ਆ ਨਾ, ਗੱਭਣਾਂ ਨਾਲ ਦੀ ਝੋਲੀ ਆ ਜੀ। ਲੈ ਬਈ ਚੈੱਕ ਕਰ।
ਹਾਈਟ ਚੰਗੀ ਹੈ, ਕਰੈਕਟਰ ਚੰਗੇ ਆ ਵੱਛੀ ਦੇ।
ਬਾਕੀ ਲੰਮੀ ਲੰਮੀ ਦੇਖ ਸਕਦੇ ਆ ਬਾਈ, ਫੁੱਲ ਆ ਗਈ। ਬਾਕੀ ਤੋਰਾ ਤਾਰਾ ਇੱਕ ਨੰਬਰ ਤੋਰਾ ਹੈਗਾ। ਜੇ ਢਾਂਚਿਆਂ ਦੀ ਗੱਲ ਕਰੀਏ ਇਹਨਾਂ ਦੇ ਕੱਦ ਕਾਠ ਦੀ, ਪੱਧਰ ਪੁੱਧਰ ਦੀ, ਲੈ ਹੁਣ ਬੋਦੀ ਦੇਖੋ ਇਹਨਾਂ ਇਹਦੀ ਕਿੱਡੀ ਆ।
ਬੋਦੀ ਬੂਦੀ, ਢਾਂਚਾ ਢੂੰਚਾ ਬਹੁਤ ਜ਼ਿਆਦਾ ਚੰਗਾ ਹੈਗਾ ਵੱਛੀ ਦਾ, ਜਿੰਨਾ ਕਹਿ ਦਈਏ ਆਪਾਂ।
ਕੁਆਲਿਟੀ ਕੁਆਲਿਟੀ ਨਾ ਇੱਕ ਨੰਬਰ ਆ, ਬਹੁਤ ਸੋਹਣਾ ਬੱਚਾ।
ਬਾਕੀ ਪਿੱਠ ਪੁੜੇ ਦੀ ਚੌੜਾਈ ਉੱਪਰੋਂ ਸਿੱਧੀ ਆ, ਚਮਕ ਚੁਮਕ ਬਹੁਤ ਜ਼ਿਆਦਾ ਆ ਬੱਚੇ 'ਚ।
ਚਮਕ ਬਹੁਤ ਸਹੀ ਆ ਬਾਈ।
ਤੇ ਬਾਈ ਧਰਮਿੰਦਰ, ਜੇ ਮੰਨ ਕੇ ਚੱਲੋ ਵੀ ਹੁਣ ਜੋੜਾ ਇਕੱਠਾ ਲੈਂਦਾ ਗਾ, ਤੁਸੀਂ ਛੋੜ ਤਾਂ ਕਰ ਦੋਗੇ ਵਧੀਆ ਜੇ ਕੋਈ ਆਇਆ?
ਹਾਂ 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 ਬਾਈ।
ਠੀਕ ਹੈ ਬਾਈ।
ਮਾਣ ਤਾਨ ਜ਼ਰੂਰ ਕਰਾਂਗੇ। ਇਹ ਦੇ ਦਾਂਗੇ 28,000 ਰੁਪਏ ਦਾ ਬੱਚਾ।
ਠੀਕ ਹੈ ਬਾਈ।
ਇਹ 33,000 ਰੁਪਏ ਦੀ ਦੇਵਾਂਗੇ। ਇਦੂੰ ਅਗਲੀ ਵੱਛੀ ਹੈ ਜਿਹੜੀ, ਇਹ 30,000 ਰੁਪਏ ਦੀ ਦੇ ਦਾਂਗੇ ਕੱਲੀ, ਜੇ ਕਿਸੇ ਨੇ ਲੈਣੀ ਆ। ਆਹ ਵੀ ਕੱਲੀ 30 ਦੀ ਦੇ ਦਾਂਗੇ।
ਤੇ
ਆਹ ਕੱਲੀ 26 ਦੀ ਦੇ ਦਾਂਗੇ। ਜੇ ਕਿਸੇ ਨੇ ਇਕੱਠੀਆਂ ਲੈਣੀਆਂ, ਐਵਰੇਜ ਰੇਟ 26,000।
ਠੀਕ ਹੈ।
ਵਿਦ ਡਿਲੀਵਰੀ 1,30,000 ਰੁਪਏ ਦੇ ਵਿੱਚ।
ਚੱਕੋ ਬਾਈ, 1,30,000 ਰੁਪਏ ਨਾਲ ਡਿਲੀਵਰੀ ਤੁਹਾਨੂੰ ਮਿਲ ਜਾਣਗੀਆਂ।
ਪੂਰੇ ਪੰਜਾਬ ਦੀ। ਆਹ ਵੱਛੀ ਵੀ ਜਰਸੀ, ਜਿਵੇਂ ਕਹਿੰਦੇ ਆਮ ਜਰਸੀ ਨਹੀਂ ਹੈਗੀ ਵੀ ਖੁੱਚਾਂ ਜੀਆਂ ਭਿੜਨ ਵਾਲੀਆਂ, ਵੱਛੀ ਖੜੀ ਦੇਖ ਲੈ ਤੂੰ।
ਸਹੀ ਗੱਲ ਹੈ, ਡਾਇਮੰਡ ਪੀਸ।
ਐਨ ਲੱਤਾਂ ਲੁੱਤਾਂ ਦੀਆਂ ਬਾਹਲੀਆਂ ਜ਼ਿਆਦੇ ਖੁੱਲੀਆਂ, ਸਾਫ ਸੁਥਰੀਆਂ ਵੱਛੀਆਂ ਨੇ।
ਲੰਮੀ ਲੰਮੀ ਫੁੱਲ ਲੱਗ ਨਹੀਂ।
HF ਜਿੰਨੀ ਲੰਬੀ ਹੈ, ਬਰਾਬਰ ਖੜੀ ਹੈ ਜਮਾ।
ਤੇ ਜੇ ਬਾਈ ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਕੋਈ ਵੀ ਬੱਚਾ ਪਸੰਦ ਆ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।